ਗੁਰਦਾਸਪੁਰ ਦੇ ਪਿੰਡ ਮੰਗਲ ਹੁਸੈਨ ਨੇੜੇ ਦੋ ਨੌਜਵਾਨਾਂ ਨੇ ਰੋਡ ਤੇ ਖੜੇ ਇੱਕ ਟਰੱਕ ਵਿੱਚ ਕਾਰ ਮਾਰ ਦਿੱਤੀ। ਇਸ ਹਾਦਸੇ ਵਿੱਚ ਕਾਰ ਸਵਾਰ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਇੱਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਭਰਤੀ ਕਰਵਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਕਾਰ ਵਿੱਚ ਇੱਕ ਪੰਜਾਬ ਪੁਲਿਸ ਦੀ ਵਰਦੀ ਵੀ ਪਈ ਹੋਈ ਸੀ ਅਤੇ ਨੌਜਵਾਨਾਂ ਨੇ ਨਸ਼ਾ ਕੀਤਾ ਹੋਇਆ ਸੀ। ਗੱਡੀ ਵਿੱਚੋਂ ਨਸ਼ੇ ਨਾਲ ਸੰਬੰਧਿਤ ਸਮੱਗਰੀ ਵੀ ਮਿਲੀ ਹੈ। ਟਰੱਕ ਡਰਾਈਵਰ ਦਾ ਕਹਿਣਾ ਹੈ ਕਿ ਉਸਨੇ ਆਪਣਾ ਟਰੱਕ ਸਾਈਡ ਤੇ ਖੜਾ ਕੀਤਾ ਹੋਇਆ ਸੀ। ਇਸੇ ਦੌਰਾਨ ਇੱਕ ਤੇਜ਼ ਰਫ਼ਤਾਰ ਕਾਰ ਸਿੱਧੀ ਆ ਕੇ ਉਸ ਦੇ ਟਰੱਕ 'ਚ ਜਾ ਵੱਜੀ। ਉਹਨਾਂ ਕਿਹਾ ਕਿ ਇਹਨਾਂ ਨੌਜਵਾਨਾਂ ਨੇ ਨਸ਼ਾ ਕੀਤਾ ਹੋਇਆ ਸੀ। ਇਸ ਤੋਂ ਪਹਿਲਾਂ ਵੀ ਇਹ ਕਾਰ ਚਾਲਕ ਇੱਕ ਮੋਟਰਸਾਈਕਲ ਨੂੰ ਟੱਕਰ ਮਾਰ ਕੇ ਆਏ ਹਨ। ਫਿਲਹਾਲ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ।
ਇਹ ਸਭ ਕਾਰ ਦੀ ਵਜ੍ਹਾ ਆ। ਰੌਂਗ ਸਾਈਡ ਲਿਆ ਕੇ ਗੱਡੀ ਇਹ ਠੋਕਤੀ ਇਹਨਾਂ। ਪਹਿਲਾਂ ਪਿੱਛੇ ਬੰਦੇ ਨੂੰ ਢਾਹ ਲਿਆ, ਮੋਟਰਸਾਈਕਲ ਵਾਲੇ ਨੂੰ। ਇਹ ਆਈ ਕਲਾਨੌਰ ਵੱਲੋਂ ਸਾਈਡ ਤੋਂ ਆਉਂਦੀ ਕਾਰ। ਮੈਂ ਤਾਂ ਸਰਵਿਸ ਰੋਡ ਤੇ ਲਾ ਸਾਈਡ ਤੇ ਖਲੋਤਾ, ਟਾਇਰ ਠੰਡੇ ਕਰਨ ਡਿਆ ਗੱਡੀ ਦੇ। ਇਹ ਦੋ ਜਣੇ ਆ, ਸੱਟਾਂ ਲੱਗੀਆਂ ਦੋਵਾਂ ਜਣਿਆਂ ਦੇ। ਦੋ, ਇੱਕ ਮੋਟਰਸਾਈਕਲ ਵਾਲਾ ਢਾਇਆ ਇਹਨਾਂ ਪਿੱਛੇ ਨਾਲ ਹੀ ਮੋਟਰਸਾਈਕਲ। ਮੁੜ ਕੇ ਗੱਡੀ ਇਹਨਾਂ ਕੋਲ ਕੰਟਰੋਲ ਨਹੀਂ, ਪਤਾ ਕੀ ਖਾਧਾ, ਵਿੱਚ ਗੋਲੀਆਂ ਪਈਆਂ, ਨਸ਼ਾ ਵਿੱਚ ਪਿਆ ਦੇ। ਇੱਕ ਮੁਲਾਜ਼ਮ ਦੀ ਵਰਦੀ ਵਿੱਚ ਪਈ ਹੈ। ਛੋਟੀ ਗੱਡੀ ਹੈ ਬਾਈ, ਛਾਵੇਂ ਲਾਈ ਗੱਡੀ ਸਾਈਡ ਤੇ ਸਰਵਿਸ ਰੋਡ ਤੇ।
ਸੜਕ ਸੁਰੱਖਿਆ ਫੋਰਸ 112 ਤੇ ਲੱਗੇ ਹੋਏ ਹਾਂ ਕਲਾਨੌਰ ਰੋਡ ਤੇ। ਆਪਾਂ ਨੂੰ ਮਿਲੀ 112 ਤੋਂ ਕਾਲ ਆਈ ਆ ਕਿ ਮੰਗਲ ਸੈਨ ਪੁਲੀ ਤੇ ਐਕਸੀਡੈਂਟ ਹੋ ਗਿਆ। ਆਪਾਂ ਫੌਰਨ ਪਹੁੰਚੇ ਉੱਥੇ। ਉੱਥੇ ਪਹੁੰਚ ਕੇ ਵੇਖਿਆ ਵੀ ਗੱਡੀ ਦੇ ਵਿੱਚ ਦੋ ਜਣੇ ਪਏ ਆ, ਜਿਹੜਾ ਕਿ ਦੋਵਾਂ ਨੂੰ ਆਪਾਂ ਹਸਪਤਾਲ ਲਿਆਂਦਾ, ਸਰਕਾਰੀ ਹਸਪਤਾਲ ਕੱਢ ਕੇ ਲਿਆਂਦਾ ਆਪਣੀ ਗੱਡੀ ਤੇ। ਤੇ ਜਿਹਦੀ ਹਸਪਤਾਲ ਵਾਲਿਆਂ ਕਿਹਾ ਵੀ ਇੱਕ ਦੀ ਡੈਥ ਹੋ ਗਈ ਆ ਤੇ ਇੱਕ ਠੀਕ ਆ। ਨਹੀਂ, ਆਪਣੀ ਸਾਈਡ ਤੇ ਪਰ ਲੱਗੀ, ਥੱਲੇ ਉਤਰ ਕੇ ਵੱਜੀ ਆ। ਟਰੱਕ ਦੇ ਅਗਲੇ ਬੰਨੇ ਟਰੱਕ ਖਲੋਤਾ ਵਾ, ਟਰੱਕ ਦੇ ਨਾਲ ਵੱਜੀ ਆ।
ਗੁਰਦਾਸਪੁਰ ਤੋਂ ਜਗਜੀਤ ਸਿੰਘ ਦੀ ਖਾਸ ਰਿਪੋਰਟ।